ਦੋਸਤੋ, ਅੱਜ ਕੱਲ੍ਹ ਨਾ ਬੁਰਾਈਆਂ ਦਾ ਬਹੁਤ ਬੋਲਬਾਲਾ ਹੈ। ਜਿਹੜੀਆਂ ਬੁਰਾਈਆਂ ਨੇ, ਮਾੜੀ ਚੀਜ਼ ਹੈ ਨਾ, ਇਹ ਬਹੁਤ ਛੇਤੀ ਫੈਲਦੀ ਹੈ। ਚੰਗਿਆਈ ਤਾਂ ਭਾਵੇਂ ਕੁਛ ਕਦਮ ਹੌਲੀ ਤੁਰੇ, ਪਰ ਬੁਰਾਈ ਬਹੁਤ ਛੇਤੀ ਹਰ ਜਗ੍ਹਾ ਪਹੁੰਚ ਜਾਂਦੀ ਹੈ। ਇਹਦੇ ਤੋਂ ਇੱਕ ਗੱਲ ਯਾਦ ਆਈ ਮੈਨੂੰ। ਇੱਕ ਬੰਦਾ ਨਾ ਇੱਕ ਫਕੀਰ ਕੋਲ ਗਿਆ, ਉਹਨੂੰ ਕਹਿੰਦਾ ਵੀ ਬਾਬਾ ਜੀ, ਮੈਂ ਨਾ ਬੁਰਾਈਆਂ ਛੱਡਣੀਆਂ ਨੇ। ਉਹ ਕਹਿੰਦਾ, ਕਿਹੜੀਆਂ ਬੁਰਾਈਆਂ ਨੇ? ਕਹਿੰਦਾ, ਮੈਂ ਸ਼ਰਾਬ ਪੀਂਦਾ ਆ, ਜੂਆ ਖੇਡਦਾ ਆ ਤੇ ਹੋਰ ਵੀ ਕਈ ਐਸੀਆਂ ਬੁਰਾਈਆਂ ਨੇ ਜਿਹੜੀਆਂ ਮੈਂ ਦੱਸ ਨਹੀਂ ਸਕਦਾ, ਮੈਨੂੰ ਸ਼ਰਮ ਆਉਂਦੀ ਹੈ। ਫਕੀਰ ਕਹਿੰਦਾ, ਜੇ ਤੈਨੂੰ ਬੁਰਾਈਆਂ ਦੱਸਦਿਆਂ ਸ਼ਰਮ ਆਉਂਦੀ ਏ ਤੇ ਵੀ ਕਰਦਿਆਂ ਕਿਉਂ ਨਹੀਂ ਆਉਂਦੀ ਸ਼ਰਮ? ਫਕੀਰ ਨੇ ਉਹਨੂੰ ਇੱਕ ਕਹਾਣੀ ਸੁਣਾਈ। ਕਹਿੰਦਾ, ਇੱਕ ਵਾਰ ਨਾ ਕਿਸੇ ਗੁਰੂ ਸੰਤ ਮਹਾਂਪੁਰਸ਼ ਕੋਲ ਨਾ ਕੋਈ ਧਨਾਢ ਬੰਦਾ ਗਿਆ। ਉਹ ਆਂਦਾ ਵੀ ਮੈਂ ਤੁਹਾਨੂੰ ਮੋਹਰਾਂ ਚੜਾਉਣੀਆਂ ਨੇ। ਗੁਰੂ ਕਹਿੰਦਾ, ਚੱਲ ਆ ਮੇਰੇ ਨਾਲ। ਉਹਨੂੰ ਗੰਗਾ ਕਿਨਾਰੇ ਲੈ ਗਿਆ। ਕਹਿੰਦਾ, ਇਹਨਾਂ ਮੋਹਰਾਂ ਨੂੰ ਨਾ ਪਾਣੀ ਸੁੱਟ ਦੇ। ਉਹ ਬੰਦਾ ਇੱਕ ਇੱਕ ਮੋਹਰ ਕਰਕੇ ਪਾਣੀ 'ਚ ਸੁੱਟਣ ਲੱਗਾ। ਉਸ ਮਹਾਂਪੁਰਸ਼ ਨੇ ਉਹ ਸਾਰੀਆਂ ਇਕੱਠੀਆਂ ਫੜੀਆਂ ਤੇ ਇੱਕੋ ਦਮ ਪਾਣੀ 'ਚ ਸੁੱਟਤੀਆਂ ਸਾਰੀਆਂ, ਤੇ ਉਹਨੂੰ ਸਮਝਾਉਣ ਲੱਗਾ, ਆਂਦਾ ਵੀ ਜਿਸ ਤਰ੍ਹਾਂ ਤੂੰ ਇੱਕ ਇੱਕ ਕਰਕੇ ਮੋਹਰ ਸੁੱਟਣ ਡਿਆ ਨਾ ਪਾਣੀ 'ਚ, ਇਸ ਤੋਂ ਇਹ ਸਾਫ਼ ਜ਼ਾਹਰ ਹੈ ਵੀ ਤੇਰਾ ਮਾਇਆ 'ਚ ਕਿੰਨਾ ਮੋਹ ਹੈ, ਤੇਰਾ ਇਹਨਾਂ ਚੀਜ਼ਾਂ 'ਚ ਕਿੰਨਾ ਮੋਹ ਹੈ ਵੀ ਤੂੰ ਇਹਨਾਂ ਨੂੰ ਛੱਡਣਾ ਨਹੀਂ ਚਾਹੁੰਦਾ। ਉਹਨੇ ਉਹਨੂੰ ਸਮਝਾਇਆ ਵੀ ਜਿਹੜੀ ਮੰਜ਼ਿਲ ਤੇ ਇੱਕੋ ਹੀ ਕਦਮ 'ਚ ਪਹੁੰਚਿਆ ਜਾ ਸਕਦਾ ਹੈ, ਉਹਦੇ ਲਈ ਹਜ਼ਾਰਾਂ ਕਦਮ ਚੁੱਕਣੇ ਵਿਅਰਥ ਨੇ। ਤੇ ਫਿਰ ਉਸ ਫਕੀਰ ਨੇ ਉਸ ਬੰਦੇ ਨੂੰ ਸਮਝਾਇਆ ਵੀ ਬੁਰਾਈਆਂ ਛੱਡਣ 'ਚ ਆਨਾਕਾਨੀ ਨਾ ਕਰੋ, ਬਹਾਨੇ ਨਾ ਮਾਰੋ। ਇੱਥੋਂ ਹੀ ਪਤਾ ਲੱਗਦਾ ਵੀ ਬੁਰਾਈਆਂ ਨਹੀਂ ਤੁਹਾਨੂੰ ਚਿੰਬੜੀਆਂ, ਤੁਸੀਂ ਬੁਰਾਈਆਂ ਨੂੰ ਚਿੰਬੜੇ ਹੋਏ ਹੋ। ਤੇ ਜਿਹੜੀਆਂ ਬੁਰਾਈਆਂ ਇੱਕੋ ਦਮ ਹੀ ਛੁੱਟ ਸਕਦੀਆਂ ਨੇ, ਉਹਨਾਂ ਨੂੰ ਐਵੇਂ ਇੰਨਾ ਢਕਵੰਜ ਕਰਨ ਦੀ ਕੀ ਲੋੜ ਹੈ? ਇੱਕੋ ਦਮ ਹੀ ਛੱਡ ਦਿਓ ਉਹਨਾਂ ਨੂੰ।